ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਜੀ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਨਾਨਕੀ ਲੱਗੇ ਹੋਏ ਆਪਾਂ ਕੰਮ ਕਰਨ ਆਪਣੇ, ਤੇ ਆਪਣੇ ਮਾਸੜ ਹੁਣੀ, ਮਾਮੇ ਹੁਣੀ, ਇੱਧਰ ਬਾਈ ਸੱਤਾ। ਤੇ ਅੱਜ ਕੰਮ ਰੈਲ ਚ, ਤਾਂ ਹੀ ਮਾਮਾ ਇਹਦਾ ਬਿਨਾਂ ਪਰਨੇ ਤੋਂ ਹੋਇਆ ਫਿਰਦਾ ਸਾਡਾ।
ਇਹ ਭਾਲਦਾ ਪਿੰਡ ਨੂੰ।
ਹੁਣ ਪਿੰਡ ਨੂੰ ਜਾਂਦਾ ਇਹ।
ਪਿੰਡ ਨੂੰ ਜਾ ਰਿਹਾ ਜੀ।
ਭੁੱਕੜ ਮਿਲਦਾ ਨਹੀਂ।
ਆਹ ਬੰਦੇ ਦਾ ਆਪਾਂ ਕਰਾਉਣਾ ਰਿਸ਼ਤਾ।
ਹਾਂ, ਇਹਦਾ।
ਨਾ, ਇਹਦਾ, ਤੇਰਾ। ਇਹਨਾਂ ਨੇ ਰਾਤ ਡਾਈ ਡੂਈ ਕਰਤੀ ਹੈ। ਤੇ ਉਹ ਅਲੱਗ-ਅਲੱਗ ਪਿੰਡਾਂ ਦੀ ਹੈ ਸਾਰੀ ਲੇਬਰ। ਇੱਕ ਬਾਲੇ ਵਾਲੇ ਤੋਂ, ਦੋ ਬਾਲੇ ਵਾਲੇ ਦੇ ਨੇ, ਫਿਰ ਆਹ ਭੁੱਚੋ ਤੋਂ, ਫਿਰ ਉਹ ਦਿਆਲੂ ਵਾਲ ਖੀਵਾ, ਰਾਜੀਆ, ਆਹ ਬੱਲੋ ਤੋਂ ਤੇ ਉਹ ਗਵਾਰੇ ਤੋਂ ਜਿਹੜਾ ਬੰਦਾ ਅੰਦਰ ਗਿਆ ਹੁਣ ਗਾਰਾ ਚੱਕਣ। ਤੇ ਇੱਧਰ ਮਿਸਤਰੀ ਆਪਣਾ ਨਾਨਾ ਲੱਗਦਾ ਜੀ ਇਹ। ਉਹ ਬੈਠਾ ਮਾਮਾ, ਇਹ ਨਾਨਾ ਝਾਕ ਇੱਧਰ। ਸੂਤ ਕੱਢ ਲੈ ਕੋਈ ਨਾ, ਅਸੀਂ ਤਾਂ ਪਤਾ ਹੀ ਨਹੀਂ ਲੱਗਦਾ ਅਸੀਂ ਕੀ ਕਹੀਏ, ਉਲਝੇ ਫਿਰਦੇ ਆਂ। ਹੈਂ?
ਮਿਸਤਰੀ ਨੂੰ ਲਾ ਵਿੱਚ।
ਮਿਸਤਰੀ ਨੂੰ ਵਿੱਚ ਲੈਨੇ ਆਪਾਂ। ਹੋਰ?
ਹੁਣ ਕਹਿੰਦੇ ਭਾਈ ਜਿਹੜਾ ਵੀ ਕੰਮ ਕਰਾਉਣਾ ਕੋਠੀਆਂ।
ਹਾਂ, ਉਹ ਨਾਲ ਨਾਲ ਇੱਧਰ ਆ, ਨਾਲ ਫੋਨ ਚੱਲਦਾ, ਨਾਲ ਇੱਟਾਂ ਫੜਾਉਂਦਾ ਦੇਖ। ਇਹ ਭੁੱਚੋ ਤੋਂ ਇਹ ਆਇਆ ਬੰਦਾ, ਭੁੱਚੋ ਮੰਡੀ, ਆਹ ਗਮਾਰੇ ਤੋਂ ਜੀ। ਇਹ ਅਲੱਗ-ਅਲੱਗ ਪਿੰਡਾਂ ਤੋਂ ਲੇਬਰ ਇਕੱਠੀ ਕਰੀ ਆ। ਹਾਂ, ਆਹ ਤੇ ਆਹ ਬੱਲੋ ਤੋਂ।
ਇਹਦੀ ਬਹੂ ਲੈ ਕੇ ਆਉਣੀ ਆ।
ਛਾਂਪ ਪਵਾ ਦਾਂਗੇ ਮਾਮਾ ਤੈਨੂੰ।
ਨਾ, ਬਿਨਾਂ ਛਾਂਪ ਵਾਲੀ ਲਿਆਵਾਂਗੇ।
ਬਿਨਾਂ ਛਾਂਪ ਵਾਲੀ? ਠੀਕ ਆ, ਠੀਕ ਆ।
ਛਾਂਪ ਪਾਤੀ ਫਿਰ ਬਹੂ ਵੀ ਭਾਲਦੀ ਆ।
ਤੇ ਇੱਧਰ ਆਪਾਂ ਪਾਤਾ ਜੀ ਬਰਾਂਡਾ ਪਹਿਲਾਂ ਨੀਰੇ ਵਾਲਾ, ਤੇ ਹੁਣ ਇੱਧਰ ਚੱਕਦਾ ਕੋਠੀ ਦਾ ਕੰਮ। ਅੱਜ ਰਾਤ ਤੋਂ ਕੰਮ, ਰਾਤ ਨੂੰ ਵੀ ਪਾਇਆ ਕਰਾਂਗੇ ਹੁਣ ਤੋਂ ਅਸੀਂ, ਲੇਬਰ ਚੱਲੂ ਇਹ ਰਾਤ ਨੂੰ ਵੀ। ਬਸ ਮਿਸਤਰੀ ਤੋਂ ਸੂਤ ਬੰਨ੍ਹਣੇ ਅਸੀਂ ਸਿੱਖ ਲਏ। ਮਿਸਤਰੀ ਨੂੰ ਰਾਤ ਨੂੰ ਰੈਸਟ ਆ, ਰਾਤ ਨੂੰ ਅਸੀਂ ਆਪ ਖਿੱਚਿਆ ਕਰਾਂਗੇ ਕੰਧਾਂ।
ਆਉਣਾ ਨਹੀਂ ਹੈਗਾ ਲੇਬਰ ਰਾਜੀ ਤੋਂ।
ਹਾਂ, ਬਾਕੀ ਰਾਜੀ ਦੇ ਦੋ ਮਿਸਤਰੀ ਹੋਰ ਚੱਲ ਪਏ।
ਰਾਜੀ ਵਾਲੀ ਲੇਬਰ ਦੇਗੀ ਧੋਖਾ।
ਖੱਦਾ ਹੀ ਪਵੇ ਇੱਥੇ ਹੁਣ। ਤੇ ਇੱਧਰ ਸੱਤਾ ਨਿਉ ਕੱਢ ਰਿਹਾ ਤੇ ਮਾਸੜ ਜੀ ਆਪਣੇ ਲਾ ਰਹੇ ਨੇ ਦੁਰਮਟ, ਤੇ ਆ ਮਾਮਾ ਨਿਉ ਦੇ ਉੱਤੇ ਖੜਾ।
ਇਹ ਚੈੱਕ ਕਰਦਾ ਸਾਰਾ ਦਾ ਹੈੱਡ ਇਹੀ ਹੈ, ਲੇਬਰ ਆਫੀਸਰ।
ਇਹ ਕੈਪਟਨ ਸਾਹਿਬ ਨੇ ਮਿਲਟਰੀ ਦੇ। ਅੱਜ ਤਾਂ ਬਿਨਾਂ ਪਰਨੇ ਤੋਂ ਹੋਏ ਫਿਰਦੇ ਨੇ।
ਚਾਅ ਚੜ੍ਹਿਆ ਪਿਆ।
ਓਏ।
ਜਾਣਾ ਪਿੰਡੇ ਨੇ।
ਕਹਿੰਦਾ ਘਰੇ ਬਾਅਦ ਚ ਆਊਂਗਾ, ਪਹਿਲਾਂ ਘੰਟਾ ਪਾਰਕ 'ਚ ਬੈਠੂੰ ਜਾ ਕੇ ਆੜੀਆਂ ਕੋਲ। ਤੇ ਆ ਬਾਈ ਬਾਲੇ ਵਾਲ ਤੋਂ।
ਫੋਨ ਫਾਨ ਕਰ ਲਿਆ ਕਰ ਸਾਨੂੰ। ਨੰਬਰ ਕਿੱਥੇ ਆ?
ਤੇ ਇੱਕ ਮੌੜਾਂ ਤੋਂ ਬੰਦਾ ਕੱਲ੍ਹ ਵਗ ਗਿਆ ਸਾਡਾ ਇੱਕ, ਉਹ ਡਰ ਕੇ ਉੱਡ ਗਿਆ, ਘਣ ਲਿਆਂਦਾ ਸੀ ਕੱਲ੍ਹ, ਘਣ ਤੋਂ ਡਰ ਕੇ ਉੱਡ ਗਿਆ।
ਘਣ ਦੇਖ ਕੇ ਮੁੜ ਗਿਆ।
ਤੇ ਇੱਕ ਅੱਜ ਘੁੰਸਾਂ ਤੋਂ ਆਊਗਾ ਸ਼ਾਇਦ ਬੰਦਾ।
ਮਾਮਾ ਉਹ ਵੀ ਭੱਜ ਰਿਹਾ।
ਨਾ, ਆਪਾਂ ਬੰਦੇ ਪੂਰੇ ਰੱਖਾਂਗੇ। ਉਹ ਦੇਖ, ਉਹ ਦੇਖ ਕੀ ਕਰੀ ਜਾਂਦਾ।
ਲਾ ਰਿਹਾ। ਕੀ ਕਰ ਰਿਹਾ?
ਆਇਆ ਜਰਦਾ।
ਸਿੱਧਾ ਝਾਕ, ਮੁੱਛ ਨੂੰ ਪਟਾ।
ਇਹ ਮੁੱਛ ਚੱਕ ਕੇ ਜਰਦਾ ਲਾਉਂਦਾ ਇਹ।
ਹੋਰ ਮਾਮੇ ਬਣਾਓ ਬਲੌਗ।
ਕੱਢ ਲੈ ਤੇ ਡੂੰਗੀ।
ਹੋਰ।
ਇਹ ਤਾਂ ਮੈਂ ਆਹ ਟੇਢੀ ਨੇ ਜੀ ਜਾਂਦੀ ਸੀ, ਇਹ ਤੇ ਲਾਇਆ ਕਰੂੰ ਤੇ ਮੈਂ ਕਿਹਾ ਕਈ ਵਾਰ ਗੁਰੂ ਬੈਠ ਜਾਂਦਾ ਥੱਲੋਂ।
ਇੱਥੋਂ ਨਾ ਬੈਠ ਜੇ ਕਰੇ। ਹਾਂ।
ਇਹ ਆਹ ਨੇ ਪੱਟੀ ਹੋਈ ਨਾ ਆਪਣੀ।
ਹੋਰ ਹੁਣ ਤੇਰਾ ਆਪਣੀ ਕਹੀ ਆ ਸੀ ਆਪਣੇ ਕੋਲੇ।
ਹੋਰ।
ਐ ਨਹੀਂ ਆ ਵੀ ਆਪਾਂ ਕਦੇ ਵੀਡੀਓ ਤੇ ਨਹੀਂ ਹੈਗੇ।
ਪਰਤ ਵੇਲੇ ਪਾਵਾਂਗੇ ਉਹਦੇ ਕੋਈ ਨੀ।
ਭਰਤ ਵੇਲੇ ਪਊ ਖੱਦਾ ਅਸਲ ਜਦੋਂ ਟਰਾਲੀ ਉਹ ਬੀਹੀ ਚੋਂ ਰੇੜੀਆਂ ਨਾਲ ਆਊ ਅੰਦਰ।
ਨਾ ਉਹਦੇ ਤੇਰੀ ਮਾਸੀ ਨੂੰ ਭੇਜ ਦਾਂਗੇ, ਹੋਰ ਆਪਾਂ ਪਿੰਡ ਵੱਜਾਂਗੇ। ਉਹ ਕਹਿੰਦੀ ਸੀ, ਕਹਿੰਦੀ ਮੈਂ ਆਊਂਗੀ।
ਹੂੰ।
ਕਹਿੰਦੀ ਤੂੰ ਆ ਜਾ, ਮੈਂ ਕਿਹਾ ਚੰਗਾ।
ਅੱਛਾ।
ਲੱਗ ਜੀ ਪਤਾ ਬੁੜੀ ਨੂੰ ਵੀ।
ਮਾਮਾ ਲੱਗਿਆ ਨਹੀਂ ਤੇਰਾ ਜਰਦਾ ਹਲੇ? ਲੱਗ ਗਿਆ।
ਬਾਬੇ ਨੂੰ ਹੋ ਗਿਆ।
ਮਾਮੇ ਦਾ ਜੱਦ ਦਾ ਔਖਾ ਹੀ ਆ।
ਹੋਰ।
ਲੈ ਲਓ ਹਵਾ ਹਵਾ।
ਲਓ ਭਾਈ।
ਕੀ ਆ?
ਬੀਮਾ ਕਰਦੇ ਆ।
20 ਰੁਪਏ ਚ ਬੀਮਾ। ਮਾਮਾ ਕਰਾਉਣਾ ਬੀਮਾ?
20 ਰੁਪਏ ਦੀ ਬੀਮਾ ਕਰਾਉਣਾ।
ਆਪਣਾ ਨਹੀਂ ਕਰਦੇ, ਬਾਹਰਲੇ ਜ਼ਿਲ੍ਹੇ ਵਾਲੇ ਦਾ ਪਿੰਡਾਂ ਵਾਲੇ ਦਾ।
ਅੱਛਾ, ਬਾਹਰਲੇ ਜਿਹੜੇ ਵਾਲੇ ਦਾ।
ਆਧਾਰ ਕਾਰਡ ਤੇ ਕਰ ਦੇਣਗੇ 20 ਰੁਪਏ ਦਾ, ਹੋਰ ਭੈਣ ਦਾ ਪਾਵਰਾ ਮਾਲ ਜੀ 20 ਲੱਖ।
ਵਾਹਿਗੁਰੂ।
ਉਹ 20 20 ਰੁਪਏ ਨਾਲ ਹੀ ਬਹੁਤ ਪੈਸੇ ਇਕੱਠੇ ਕਰਕੇ ਲੈ ਜਾਣੇ, ਕਿੱਥੇ ਪਾਵਾਂਗੇ ਬੀਮਾ?
ਉਹ ਬਾਹਲੇ ਲਿਆਂਦੇ ਨੇ।
ਹੈ?
ਹੋਰ ਹੁਣ।
ਉਹ ਲੰਬਾ ਪਾਲਿਆ ਕਰ।
20 ਰੁਪਏ ਨਾਲ ਕਿੰਨੇ ਪੈਸੇ ਇਕੱਠੇ ਕਰਨਗੇ?
ਜੇ 100 ਬੰਦਾ ਆ ਗਿਆ ਦੇਖ ਲਾ।
ਹੋਰ।
ਖੜਾ ਇਹਦੇ ਉੱਤੇ ਖੜਾ, ਇਹਦੇ ਉੱਤੇ ਆਏ ਆਏ ਖੜਾ।
ਲਓ ਜੀ, ਤੇ ਦੁਪਹਿਰ ਤੋਂ ਬਾਅਦ ਆਪਾਂ ਖਾਧਾ ਰੋਟੀ ਪਾਣੀ ਤੇ ਉਸ ਤੋਂ ਬਾਅਦ ਲੱਗੇ ਦੁਬਾਰੇ ਕੰਮ ਤੇ। ਤੇ ਆਹ ਨਿਵਾਂ ਲਾਗੇ ਕੱਢਣ ਕਹਾ ਮਿਸਤਰੀ ਤੇ ਆਹ ਚਲਾ ਰਿਹਾ ਮੁੰਡਾ ਘਣ ਹੈ ਤੇਰੀ ਹੈ।
ਮੂੰਹ ਕਰ ਲੱਗੇ ਪਿੱਠ ਕਰ। ਲੱਗੀ ਦੇਖ। ਹਾਂ, ਦੱਬ ਕੇ ਇੱਕ ਸਮੇਂ ਨਾ ਮਾਰੀ ਆਈ।
ਦੇਖਾਂ ਕਿਆ ਘਣ ਮਾਰੂ। ਦੋ ਮਾਰਤੇ, ਤਿੰਨ,
ਇੱਥੇ ਕੋਈ ਨਹੀਂ ਫੁੱਟੀ।
ਚਾਰ, ਥੱਲੇ ਨਾ ਮਾਰ, ਕੰਧ ਤੇ ਮਾਰ, ਪੰਜ,
ਕੰਧ ਤੇ ਪੰਜ।
ਛੇ,
ਬਸ ਗਾਹਾਂ ਨੂੰ ਲੰਘ ਜੀ, ਥੋੜਾ ਆ ਜਾ।
ਛੇ, ਹਾਏ, ਸੱਤ,
ਚਲਾ ਗਾਹਾਂ ਚੱਕ ਕੇ ਮਾਰੀ ਕੰਧ ਤੇ ਇੱਟਾਂ ਤੇ।
ਅੱਠ, ਨੌ,
ਚੱਲ ਹੁਣ ਇੱਟ ਹੁਣ ਕਰ ਲਾ ਤੂੰ ਲੋੜ।
10। ਕੋਈ ਨਾ ਕੋਈ ਨਾ ਚੱਲਣ ਦੇ, ਮੂੰਹ ਉੱਡ ਗਿਆ ਉਹਦਾ।
ਬਸ ਬਸ।
ਚੱਲ ਚੱਲ, ਇੱਟਾਂ ਚੱਕ ਕੇ ਸਾਈਡ ਤੇ ਰੱਖੀ ਹੁਣ ਸਾਰੀਆਂ। ਉਧਰ ਲੱਗੇ ਪਏ ਨੇ ਇੱਟਾਂ ਘੜਨ ਉਧਰ ਮਿਲਟਰੀ ਆਪਣੀ। ਤੇ ਇੱਕ ਬੱਲੋ ਵਾਲੀ ਮਾਮਾ ਆਪਣਾ ਅੱਜ ਵਗ ਗਿਆ ਤੇ ਕੱਲ ਨੂੰ ਹੈਗੀ ਉਹਦੀ ਤਰੀਕ, ਉਹਨੇ ਜਾ ਕੇ ਆਉਣਾ ਸੀਗਾ। ਸੋ ਉਹ 4-5 ਦਿਨਾਂ ਬਾਅਦ ਆਊਗਾ ਤੇ ਬਾਕੀ ਉਹਨਾਂ ਟਾਈਮ ਅਸੀਂ ਇੱਥੇ ਹੀ ਹਾਂ ਹਾਲੇ।
ਫੇਰ ਲੱਭਣੇ ਕਿੱਥੇ?
ਹੈ
ਕੀ ਹੋ ਗਿਆ?
ਕੋਈ ਨਾ।
ਫਤਿਹ
ਆ ਚੱਕ ਬਾਈ।
ਆ ਦਿਸੀ ਨਾ ਮੋਬਾਈਲ 'ਚ।
ਲੈ।
ਚੱਲਦਾ ਕੰਮ ਜੋਰਾਂ ਤੇ। ਇੱਧਰ ਕੱਢਤੀ ਨੇ ਨੂੰ ਸਾਰੀਆਂ, ਬਣਾਤੀ ਗੱਲ। ਢਿੱਡੂ ਆਪਣਾ ਮਾਸੜ। ਆਹ ਦੇਖੋ ਜੀ ਬੱਚੇ ਜੋੜੇ ਨੇ ਇਹ ਦੋ।
ਬਾਏ ਕਰਦੇ ਆ, ਬਾਏ।
ਲਵੇ ਲੈ ਕੇ ਆ ਦੋਨਾਂ ਨੂੰ, ਓਏ ਦੋਨਾਂ ਨੂੰ ਲਵੇ ਲੈ ਕੇ ਆ।
ਕੋਲੇ ਲੈ ਕੇ ਇਹਨਾਂ ਨੂੰ, ਕੋਲੇ ਕਰ।
ਇੱਕ ਹੋ ਬੈਠਾ।
ਤੁਰੇ ਲਿਆ।
ਇੱਕ ਦਰਵਾਜ਼ਾ ਪੁਰਾਣਾ। ਬਾਬਾ ਲੇਬਰ ਲੱਗਾ ਕੱਢਣ।
ਬਾਏ ਕਰੋ ਵੀ।
ਓਏ ਅਰੇ ਆ ਇੱਕ ਹਾਲ।
ਕਮੈਂਟ 'ਚ ਲਿਖ ਕੇ ਭੇਜ ਦੇ।
ਏ ਬਾਏ ਬਾਏ ਬਾਏ।
ਓਏ ਆ ਦੁਕਾਨ ਛੱਡੀਆਂ ਦਾ। ਹੈਲੋ ਓਏ
ਆ ਕੇ ਮੰਮੀ ਬੋਲ ਕੇ ਦੱਸ ਵੀ ਜੋੜੇ ਨੇ ਬਈ ਇਹ।
ਦੱਸ ਤਾਂ ਭਾਈ ਜੋੜੇ ਨੇ ਇਹ। ਲਓ ਜੀ ਤੇ ਮਿਸਤਰੀ ਵਗ ਗਿਆ ਘਰ ਨੂੰ ਤੇ ਹੁਣ ਰਾਤ ਵਾਲੀ ਲੇਬਰ ਆ ਗਈ ਬੜੇ ਢਿੱਡਾਂ ਵਾਲੇ।
ਹੋਰ ਆ, ਤੇਰੇ ਨਾਲ ਤਾਂ ਜੀ ਲੱਗਿਆ ਤੂੰ ਭਾਂ ਦਾ।
ਹੋਰ ਹਾਜੀ ਤੂੰ ਕਹਿਣਾ ਜਾਣ ਨੂੰ, ਹਜੇ ਤਾਂ ਨਿਆਵਾਂ ਦਾ ਲੈਂਟਰ ਵੀ ਨਹੀਂ ਪਿਆ ਸੀ, ਸੱਤ ਦਾ ਲੈਂਟਰ ਪਾ ਕੇ ਭੇਜਾਂਗੇ ਕਿ ਨਹੀਂ ਸੱਤੇ?
ਅੱਗੇ ਪੈਂਦਾ ਵੀ ਮੈਂ ਕਿਹਾ ਬੰਦਿਆਂ ਨੂੰ ਜਿਹੜੇ ਆਏ ਹੋ ਗਏ।
ਹੁਣ ਤੱਕ ਮੂੰਹ ਸਿਰ ਜਿਹਾ ਬਣਿਆ, ਕੱਲ ਤਾਂ ਜੀ ਨਹੀਂ ਸੀ ਲੱਗਦਾ ਉਰੇ ਵੀ ਕਿੱਧਰ ਨੂੰ ਆ ਕੰਮ ਕੁਛ।
ਹੋਰ
ਹੋਰ
ਚੱਲ ਮਾਮਾ ਆ ਗਿਆ ਬਾਗ ਜੀ, ਅਸੀਂ ਤੈਨੂੰ ਕੀ ਕਹਿੰਦੇ ਹੈ, ਕਿੱਡੀ ਕੁ ਗੱਲ ਹੈ।
ਮਾਮੇ ਆਏ ਤੋਂ ਵਗ ਜੀ, ਬੰਦਾ ਆ ਜਾਣਾ ਇੱਕ ਹੋਰ ਹੁਣ।
ਚਲੋ ਕੰਮ ਤਾਂ ਚੱਲੀ ਜਾਊਗਾ, ਕੰਮ ਨਹੀਂ ਹੋਊਗਾ ਤੈਨੂੰ ਐਂ ਕੋਈ ਗੱਲ ਨੀ।
ਭਰਤ ਤੂੰ ਤੈਨੂੰ ਪਿੰਡ ਲੈ ਮਲਿਆਲੇ ਮੈਂ ਕਿਰਾਂ ਜਾ ਕੇ ਟਰੈਕਟਰ ਤੇ ਗੱਡੀ ਤੇ ਮੋਟਰਾਂ ਤੇ ਜਿਹਤੇ ਜਾਣਾ ਉਹ ਦੱਸੀ ਤੂੰ, ਸੰਦ ਸਾਰੇ ਨੇ ਆਪਣੇ ਕੋਲੇ।
ਹਾਂ
ਬੰਦੇ ਦੀ ਸਖਤ ਜ਼ਰੂਰਤ ਹੈ।
ਹਾਂ
ਆ ਫੋਨ ਜਾਂ ਫੜੋ ਇਹਦਾ ਤਾਂ ਪਹਿਲਾਂ ਪੇਟੀ 'ਚ ਸੁੱਟੋ। ਸਾਡੇ ਨਾਲ ਆਏ ਓਏ ਐਂ ਕਰ।
ਆਹ ਕਰਤਾ ਜੀ ਕੰਮ ਤਿਆਰ। ਇੱਧਰ ਆ ਜੂ ਰਸੋਈ, ਇਹਦੇ ਨਾਲ 5 ਫੁੱਟ ਇਧਰੋਂ ਜੁੜੂ ਨਾਲ ਰਸੋਈ, ਸਟੋਰ ਤੇ ਇੱਧਰ ਲੂਬੀ, ਡਰਾਇੰਗ ਰੂਮ, ਉਹ ਬੈੱਡਰੂਮ ਤੇ ਉਹ ਬੈੱਡਰੂਮ ਤੇ ਬਾਥਰੂਮ ਆਪਣੇ ਬਾਹਰ ਹੀ ਰਹਿਣਗੇ ਉੱਥੇ ਗੇਟ 'ਚ ਨੂੰ ਉੱਧਰ।
ਕੋਈ ਨਾ ਤਾਂ ਕੀ ਹੁੰਦਾ ਉਹਦਾ ਉਹਨੂੰ ਵੀ ਪੈਸੇ
ਤੇ ਉਧਰ ਨੂੰ ਉਹ 3 ਫੁੱਟ ਬਾਜੂ ਪਰਾਂ ਨੂੰ ਐ ਡਿਜ਼ਾਈਨ ਜਿਹਾ ਬਣ ਗਿਆ ਕੋਠੀ ਦਾ। ਉਹ ਪਰਲਾ ਤੂੜੀ ਵਾਲੀ ਸੁਭਾਅ ਤਾਂ ਉਹਦੇ ਮੂਹਰੇ ਪਾਜੂ ਮੱਝਾਂ ਵਾਲਾ ਬਰਾਂਡਾ। ਆ ਰਾਤ ਨੂੰ ਚੱਕ ਲੈ ਘਣ ਮੁੰਡਿਆਂ ਨੇ।
ਉਹਦੇ ਵੀ ਇੱਥੇ ਲਾ ਦੇ, ਇਹ ਚੱਕ ਲਾਂਗੇ। ਉਹ ਤੈਨੂੰ ਤੇਲ
ਕੱਲ ਇਹਨਾਂ ਦੀ ਡੈਂਟਿੰਗ ਪੇਂਟਿੰਗ ਕੀਤੀ ਹੈਗੀ ਸੱਤੇ ਤੇ ਮਾਸੜ ਦੀ ਮੇਰੇ ਦੀ
ਤੇਲ ਪਾਣੀ ਵੀ ਮਿਲ ਜੂ ਤੈਨੂੰ ਉੱਥੇ ਪਾਣੀ ਨੂੰ ਮਿਲ ਹੈ।
ਦਾੜੀ। ਆ ਇਹਨਾਂ ਦੀ ਡੈਂਟਿੰਗ ਪੇਂਟਿੰਗ ਹੋਈ ਹੋਈ ਦਾੜੀਆਂ ਦੀ,
ਉਰੇ ਲਾ ਜਾ ਕੇ 10 ਰੁਪਏ ਲਾ ਦਾ ਹੋਰ ਹੀ
ਗਰਦਨ ਤੱਕ ਚੜਿਆ ਵਾ।
ਗੱਲ ਕਰ, ਇੱਥੇ ਲਾ ਦੇ। ਹੋਰ ਕਰ ਗੱਲ ਨਹੀਂ ਤੈਨੂੰ ਤੱਕ ਹਾਂ ਮਿਸਤਰੀ ਆ।
ਕਰਾ ਦੇ ਗੱਲ।
ਹੈਲੋ
ਆ ਆਪਣੇ ਵਾਲਾ ਮਿਸਤਰੀ ਹੈਗਾ। ਹਾਂ ਅੱਛਾ,
ਆ ਹੋਰ ਆ, ਕਰਾ ਦੇ ਗੱਲ।
ਹੈਲੋ।
ਆ ਕਰੀ ਜਾ ਬਾਈ ਨਾਲ ਗੱਲ। ਤੇਰੀ ਆ ਤੂੰ ਭਾਵੇਂ ਗੱਲ ਕਰਾ ਹੋਈ ਵਿੱਚ ਸਾਨੂੰ ਗੱਲ ਤਾਂ ਦੱਸ ਕੀ ਆ ਵਿੱਚ।
ਹੋਰ ਇਹ ਵੱਡੇ ਸਾਹਿਬ ਨਾਲ ਸਾਡੇ ਨਾਲ ਗੱਲ ਕਰ ਕੇ। ਤੇ ਉਹ ਮੇਰੇ ਮਾਮਾ ਜੀ, ਇਹਨਾਂ ਦਾ ਘਰ ਪੈ ਰਿਹਾ। ਬਸ ਦਿਨ 15 ਸੱਤੇ ਆਪਾਂ ਪਾਉਣਾ ਸਾਰਾ ਕੁਛ ਹੁਣ ਨਿਬੇੜ ਕੇ ਜਾਣਾ।
ਪਾ ਲਾਂਗੇ ਬਾਈ, ਡਰਦਾ ਕਿਉਂ ਹੁੰਦਾ।
ਹੈਗਾ ਟਾਈਮ ਬਸ ਹੁਣ ਤਾਂ ਲਾ ਜਾ ਉਹਦੇ ਬਾਲੇ ਵਾਲੇ ਨੂੰ।
ਹੁਣ ਚੱਕਦਾ ਨਹੀਂ ਝੁੱਕਾ ਕਰਦਾ ਕਿਉਂ ਤੂੰ?
ਹੋਰ ਹੈਗਾ ਕੋਈ ਬੰਦਾ? ਤੇ ਬਾਅਦ ਜੀ ਚੱਲ ਮਾਰਦਾ ਵਿੱਚ ਮਿਸਤਰੀ ਨਾਲ ਬਾਤ ਇੱਕ ਤਾਂ ਲੱਗਿਆ ਹੋਇਆ ਮਿਸਤਰੀ।
ਆਓ ਜੀ, ਬਲੌਗ ਬਣਾਉਣ ਚੱਲਿਆ ਕਹਿੰਦੇ ਸੀ ਹੈ।
ਹਾਂ ਹਾਂਜੀ, ਤੇ ਕੰਮ ਧੰਦਾ ਨਿਬੇੜ ਕੇ ਸਾਰਾ ਟਾਈਮ ਰਾਤ ਦੇ 8 ਵੱਜ ਗਏ ਤਕਰੀਬਨ।
8:10 ਤੇ ਫੇਰ ਕੱਲ ਵੀ ਚੱਪਣਾ
ਤੇ ਹੁਣ ਚੱਲੇ ਅਸੀਂ ਕੁੱਪ ਨੂੰ, ਇੱਥੋਂ ਖਾ ਕੇ ਆਵਾਂਗੇ ਅਸੀਂ ਬਰਗਰ।
ਬਰਗਰ।
ਤੇ ਚੱਲਿਆ ਮੈਂ ਤੇ ਸੱਤਾ, ਦਿਖਾਉਣੇ ਆ ਤੁਹਾਨੂੰ।
ਹਾਂਜੀ
ਆ ਬੈਠੇ ਅਸੀਂ ਬਾਈਕ ਤੇ ਦੋਨੇ, ਮੈਂ ਤੇ ਸੱਤਾ ਚੱਲਿਆ ਹੁਣ ਬਰਗਰ ਖਾਣ ਕੁੱਪ ਕਲਾਂ।
ਹਾਂਜੀ।
ਤੇ ਸੁਣਿਆ ਹੀ ਹੋਣਾ ਤੁਸੀਂ ਕੁੱਪ ਕਲਾਂ ਸਾਰਾ। ਚੱਲਿਆ ਹੁਣ ਉਧਰ ਨੂੰ। ਵੈਸੇ ਲਾਈਟ ਸਾਡੀ ਕੋਈ ਬਾਹਲੀ ਤਕੜੀ ਨਹੀਂ ਹੈਗੀ ਮੋਟਰਸਾਈਕਲ ਦੀ।
ਅੱਜ ਟਰੈਕਟਰ ਸਾਡਾ ਅੱਗੇ ਖੜਾ ਹੈ।
ਹਾਂ, ਅੱਗੇ ਅਸੀਂ ਟਰੈਕਟਰ ਤੇ ਆਉਣੇ ਹੁੰਦੇ ਸਾਰੇ ਜਾਣੇ, ਤੇ ਅੱਜ ਥੋੜੀ ਸਾਨੂੰ ਕਾਹਲ ਇੱਕ ਘਰੇ ਦਾਲ ਵਧੀਆ ਨਹੀਂ ਬਣੀ, ਤਾਂ ਕਰਕੇ ਅਸੀਂ ਇੱਧਰ ਨੂੰ ਆ ਗਏ ਬਰਗਰ ਸ਼ਰਗਰ ਖਾਣ, ਨਾਲੇ ਮਨ ਪਰਚਾਵਾ ਹੋਇਆ ਤਾਂ 20 ਮਿੰਟ ਤੇ ਜਾ ਕੇ ਫਿਰ ਅਸੀਂ 1 ਘੰਟਾ ਫੇਰ ਲਾਵਾਂਗੇ ਟਾਂਗਾ ਕੜਾਈਆ ਤੇ, ਤੇ ਫੇਰ ਨਹਾ ਕੇ 11 11 ਵਜੇ, ਹਾਂ ਸਵੇਰੇ 6 ਵਜੇ ਨੂੰ ਫੇਰ ਅਸੀਂ ਕੰਮ ਤੇ ਲੱਗਣਾ ਹੁੰਦਾ।
ਸਵੇਰੇ ਫੇਰ 6 ਵਜੇ ਨੂੰ ਆ ਜਾਣੀ ਆਪਾਂ ਕੋਲ। ਇਹਦਾ ਨਾਨਕੇ ਦੀ ਕੋਠੀ ਲਿਖਿਆ, ਉਹ 18 ਦਿਨਾਂ ਦੇ ਵਿੱਚ ਛੱਤ ਪਾਉਣੀ ਆਪਾਂ ਖੜੀ ਕਰ ਸਾਰਾ
ਹਾਂ, ਮੇਰੇ ਨਾਨਕਿਆਂ ਦਾ ਕੋਠੀ ਅਸੀਂ 18 ਦਿਨਾਂ ਚ ਸੱਤ ਪਾਉਣੀ ਆ ਗਈ।
ਪਾਉਣੀ ਕਰਕੇ ਖੜੀ, ਸਾਰਾ ਕੁਝ ਤਿਆਰ ਹੈ, ਘੜੀ ਆਪਣੇ ਸਾਰਾ ਕੁਝ।
ਹਾਂ ਹਾਂਜੀ, ਤੇ ਹੁਣ ਚੱਲਿਆ ਬਰਗਰ ਖਾਣ।
ਨਾਨਕੇ ਤਾਂ ਨਸੀਬ ਵਾਲਿਆਂ ਨੂੰ ਕਰਮਾਂ ਨੂੰ, ਪਰ ਅੱਜ ਕੱਲ ਦੁਨੀਆ ਕਹਿੰਦੇ ਇੱਧਰ ਉੱਧਰ ਹੁੰਦੀ ਫਿਰਦੇ, ਕੈਨੇਡਾ ਜਾਂਦੇ ਨੇ।
ਹਾਂ ਆਪਣੇ ਹਾਂ
ਅੱਜ ਤਾਂ ਆਪਣੇ ਇੱਥੇ ਨਾਨਕੇ ਕੈਨੇਡਾ ਨੇ ਕਹਿੰਦੇ ਜੇ ਜਵਾਕ ਨੇ ਨਹੀਂ ਕੈਨੇਡਾ।
ਹਾਂ, ਬਾਕੀ ਸੱਤੇ ਬਾਈ ਨੇ ਬਹੁਤ ਸਹਿਯੋਗ ਦਿੱਤਾ ਆਪਣੇ ਘਰ 'ਚ।
ਉਹ ਭਾਈ ਆਪਣਾ ਆਹ
ਹਾਂ, ਬਾਕੀ ਇਹ ਮੇਰੇ ਮਾਸੜ ਜੀ ਦਾ ਕਲਾਸਮੇਟ ਵੀ ਰਿਹਾ ਗਾ, ਇਕੱਠੇ ਪੜ੍ਹੇ ਨੇ ਇਹ ਦੋਨੇ ਜਾਣੇ, ਇਹਨਾਂ ਦੀ ਮੱਤ ਮਿਲ ਗਈ ਤੇ ਇਧਰੋਂ ਸੱਤਾ ਆਪਣਾ ਲਿਹਾਜੀ ਹੈਗਾ ਹੀ ਹੈਗਾ।
ਨਾ ਨਾ ਨਾ
ਹਾਂ ਹਾਂ ਹਾਂ
ਉਹ ਤਿਆਰ ਹੋਇਆ ਆਪਾਂ ਕੋਠੀ ਰਾਤ ਰਾਤ ਖੜੀ ਕਰ ਦਈਏ, ਪਰ ਮਿਸਤਰੀ ਸਾਨੂੰ ਇੱਕ ਘਾਟਾ ਹਜੇ ਕੱਲ੍ਹ ਨੂੰ ਕਿਤੇ ਆ ਗਿਆ ਆਏ ਨਹੀਂ ਪਤਾ ਦੱਸ ਦੇਣਾ ਤੇ ਸੱਤ ਦਿਨ ਤੱਕ।
ਹਾਂ, ਬਾਕੀ ਦੇਖਦੇ ਇੱਕ ਦਿਨ ਅਸੀਂ ਨਾਲੇ ਵਿਹਲੇ ਹੋ ਕੇ ਰਾੜਾ ਸਾਹਿਬ ਜਾ ਕੇ ਆਵਾਂਗੇ, ਨਾਲੇ ਢੱਕੀ ਸਾਹਿਬ ਤੁਹਾਨੂੰ ਕਰਾਵਾਂਗੇ ਦਰਸ਼ਨ।
ਢੱਕੀ ਸਾਹਿਬ। ਹਾਂ
ਇੱਧਰ ਆ ਗਿਆ PB 13 ਵਾਲਿਆਂ ਦਾ ਰੈਸਟੋਰੈਂਟ, ਬਹੁਤ ਸੋਹਣਾ ਬਣਿਆ ਹੋਇਆ ਵੀ, ਇੱਕ ਦਿਨ ਇੱਥੇ ਹੀ ਮਾਰਾਂਗੇ ਗੇੜਾ।
ਹਾਂ, 13 ਵਾਲੇ ਤੁਹਾਨੂੰ ਦਿਖਾਵਾਂਗੇ ਅੰਦਰੋਂ ਕਿਵੇਂ ਪ੍ਰੋਗਰਾਮ
ਹਾਂ, ਇੱਧਰ ਬਾਈ ਜੌਂਡੀਅਰ ਦਾ ਧੂੰਆਂ ਕੱਢੀ ਫਿਰਦਾ, ਟਰਬੋ ਲਵਾਈ ਲੱਗਦੀ ਆ ਨਵੀਂ, ਜਿਹੜੇ ਹਿਸਾਬ ਦੇ ਧੂੰਏ ਦੀ ਲੰਬ ਨਿਕਲਦੀ ਆ। ਦੇਖੋ ਜੀ, ਲੰਬ ਪੂਰੀ ਜ਼ਿਆਦੇ ਆ।
ਨਾ ਮੈਂ ਕਿ ਆ ਜਾਂਦੀ ਯਾਰ ਇਹਦਾ ਰੇਸ ਦਾ ਕੀ ਕਰੂਗਾ?
ਆਹ ਦੇਖ ਹਾਏ
ਡੈਕ ਤਾਂ ਹੈ ਨਹੀਂ ਇਹਦਾ, 0% ਆ ਹੈ, 0% ਆ ਜਮਾ ਠੀਕ ਆ।
ਹੱਕ ਦਾ ਡੈਕ ਨਹੀਂ 0% ਆ, ਠੀਕ ਹੈ ਆਪਣੇ ਡੈਕ।
ਇਹਦਾ ਕੀ ਮਤਲਬ ਅੱਜ ਵਾਲਾ ਕੱਢਦੇ ਦੇ ਮਗਰ ਜ਼ੀਰੋ।
ਹਾਂ ਠੀਕ ਹੈ। ਹਾਂਜੀ, ਤੇ ਪਹੁੰਚ ਗਿਆ ਮੈਂ ਤੇ ਸੱਤਾ ਬਰਗਰ ਸ਼ਾਪ ਤੇ, ਇੱਥੇ ਖਾਂਦੇ ਆ ਬਰਗਰ ਸ਼ਰਗਰ, ਹੁੰਦੇ ਆ ਕਾਇਮ।
ਫੇਰ ਤੁਹਾਨੂੰ ਕਾਲ ਕਰਦੇ ਆ ਜੀ ਜਾ ਕੇ ਘਰੇ।
ਲਿਬੜੇ ਤੇ ਬੜੇ ਹੀ ਆ ਗਏ ਸੀ, ਜਾ ਕੇ ਕੰਮ ਫੇਰ ਕਰਨਾ।
ਠੀਕ ਹੈ ਜਨਾਬ, ਸਹੀ ਗੱਲ ਆ, ਲਾਵਾਂਗੇ ਘੰਟਾ ਜੀ।
ਹਾਂ, ਇਹ ਨੇਪਾਲੀਆਂ ਦਾ ਰੈਸਟੋਰੈਂਟ ਹੈ ਤੇ ਕੁੱਪ ਬੱਸ ਸਟੈਂਡ ਦੇ ਉੱਤੇ, ਇੱਥੇ ਖਾਵਾਂਗੇ। ਉਹ ਮਗਰ ਬਾਈ ਖੜਾ, ਉਹ ਸੰਗ ਜਾ ਥੱਲੇ ਬਹਿ ਗਿਆ।